ਵੱਡੀਆਂ ਵੱਡੀਆਂ ਡੀਗਾਂ ਮਾਰਦੀਆਂ ਸੀ ਜੀ, ਮੰਜਾ ਗੋਲ ਕਰ ਦੇਣਾ ਇਹ ਉਹ, ਅੱਜ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਮੈਂ ਰਿਪੀਟ ਕਰਦਾ ਹਾਂ, ਜ਼ਮਾਨਤਾਂ ਜ਼ਬਤ ਹੋਈਆਂ ਦਾ ਮਤਲਬ ਹੈ ਲੋਕਾਂ ਨੇ ਸਾਰਾ ਸਿਰੇ ਤੋਂ ਨਖਾਰਿਆ ਇਹਨਾਂ ਨੂੰ। ਔਰ ਇਹ ਨਖਾਰਤਾ ਲੋਕਾਂ ਨੇ, ਸਿਰਫ ਜਲੰਧਰ ਦੇ ਲੋਕਾਂ ਨੇ ਨਹੀਂ, ਇਹ ਪੰਜਾਬ ਦੇ ਲੋਕਾਂ ਨੇ ਵੀ ਨਖਾਰਿਆ। ਫਿਰ ਮੇਰੇ ਹਿਸਾਬ ਨਾਲ ਤਾਂ ਜਦ ਚੰਨੀ ਸਾਹਿਬ ਜਿੱਤੇ ਸੀ, ਈਵੀਐਮ 'ਚ ਗੜਬੜੀ ਤਦ ਵੀ ਹੋਣੀ ਸੀਗੀ। ਫਿਰ ਮੇਰੇ ਹਿਸਾਬ ਨਾਲ ਠੀਕ ਹੈ, ਭਾਜਪਾ ਜੇ ਇਹ ਗੱਲ ਕਵੇ ਤੇ ਫਿਰ ਤਾਂ ਨਰਿੰਦਰ ਮੋਦੀ ਜੀ ਵੀ ਜਿਹੜੇ ਜਿੱਤੇ, ਉੱਥੇ ਵੀ ਇਹ ਈਵੀਐਮ 'ਚ ਗੜਬੜੀ ਹੋਣੀ ਹੈ।
ਇਸ ਵਾਰ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਖਾਸ ਕਰਕੇ ਆਮ ਆਦਮੀ ਪਾਰਟੀ ਵੱਲੋਂ ਹਲਕਾ ਇੰਚਾਰਜ ਜਿਹੜੇ ਉਹ ਦੂਰ ਰੱਖੇ ਗਏ, ਆਮ ਜਿਹੜੇ ਵਲੰਟੀਅਰ ਸੀ, ਆਮ ਜਿਹੜੇ ਲੋਕ ਸੀ, ਉਹ ਅੱਗੇ ਲਾਏ ਗਏ। ਲੱਗਦਾ ਕਿਤੇ ਨਾ ਕਿਤੇ ਇਹ ਚੀਜ਼ ਵੀ ਜਿਹੜੀ ਹੈ ਜਲੰਧਰ ਦੇ ਵਿੱਚ ਕਾਮਯਾਬ ਹੁੰਦੀ ਨਜ਼ਰ ਆਈ ਹੈ।
ਬਿਲਕੁਲ ਜੀ।
ਸ਼ੀਤਲ ਅੰਗੁਰਾਲ ਜੀ ਨਾ ਕੋਈ ਪੈਨ ਡਰਾਈਵ ਦੀ ਗੱਲ ਕਰਦੇ ਸੀ, ਖੁਲਾਸਿਆਂ ਦੀ ਗੱਲ ਕਰਦੇ ਸੀਗੇ। ਤੁਸੀਂ ਸ਼ਾਇਦ ਸੁਣਿਆ ਹੋਵੇਗਾ ਵੀ ਮੈਂ ਅੱਜ ਪੈਨ ਡਰਾਈਵ ਮੁੱਖ ਮੰਤਰੀ ਸਾਹਿਬ ਨੂੰ ਦੇ ਦੇਣੀ ਆ। ਕਿੱਥੇ ਜਾਊਗੀ ਪੈਨ ਡਰਾਈਵ?
ਗੱਲ ਤੇ ਹੈ ਜੀ, ਸ਼ੀਤਲ ਅਨੁਰਾਗ ਕਿੱਥੇ ਜਾਣਗੇ? ਮੈਂ ਨਾ ਸਵੇਰ ਦੀ ਜਦ ਨਿਊਜ਼ ਦੇਖ ਰਿਹਾ ਸੀ ਨਾ, ਸ਼ੀਤਲ ਅਨੁਰਾਗ ਜੀ ਇੱਕ ਮੋਟਰਸਾਈਕਲ ਦੇ ਪਿੱਛੇ ਬੈਠ ਕੇ ਇੱਕ ਚਲਦੀਆਂ ਚੋਣਾਂ 'ਚ ਜਿਹੜੀ ਗਿਣਤੀ ਚੱਲ ਰਹੀ ਸੀ ਨਾ, ਰਿਜ਼ਲਟ ਆ ਰਿਹਾ ਸੀ, ਉਹ ਚੌਥੇ ਰਾਊਂਡ 'ਚ ਹੀ ਨਿਕਲ ਗਏ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਰਾਊਂਡ ਨਹੀਂ, ਡੱਬਾ ਗੋਲ ਕਰ ਦਿੱਤਾ ਹੈ। ਅਕਾਲੀ ਦਲ ਦੀ ਤੇ ਅਸੀਂ ਗੱਲ ਹੀ ਨਾ ਨਾ ਕਰੀਏ। ਮੈਂ ਸਮਝਦਾ ਅਕਾਲੀ ਦਲ ਤੇ ਪੰਜਾਬ 'ਚ ਹੈ, ਤੁਹਾਨੂੰ ਦਿਖ ਰਹੀ ਹੈ ਕਿਤੇ? ਤੁਹਾਨੂੰ ਦਿਖ ਰਹੀ ਹੈ? 800 ਵੋਟਾਂ, 400 ਵੋਟਾਂ, ਇਹ ਵਿਧਾਨ ਸਭਾ 'ਚ ਇਹਨਾਂ ਦੇ ਹਾਲਾਤ ਨੇ। ਮੇਰੇ ਹਿਸਾਬ ਨਾਲ ਸਾਡਾ ਤੇ ਕੌਂਸਲਰ 3000 ਦੀ ਲੀਡ ਤੋਂ ਜਿੱਤੂਗਾ ਤੇ ਇਹਨਾਂ ਦੇ ਤੇ ਮੇਰੇ ਖਿਆਲ ਨਾਲ ਜਿਹੜੇ ਵਿਧਾਨ ਸਭਾ 'ਚ ਲੜੇ ਨੇ, 8-800, 9-900, 1000-1000 ਵੋਟਾਂ ਲੈ ਰਹੇ। ਇਹ ਅਕਾਲੀ ਦਲ ਦੇ ਹਾਲਾਤ ਹੋ ਗਏ। ਸ਼ਰਮ ਆਣੀ ਚਾਹੀਦੀ ਅਕਾਲੀ ਦਲ ਨੂੰ।
ਜਲੰਧਰ ਵੈਸਟ ਜਿਮਨੀ ਚੋਣਾਂ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਵੱਲੋਂ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਆ। ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਖੁਸ਼ੀ ਦੀ ਲਹਿਰ ਦੇ ਵਿੱਚ ਲੱਡੂ ਵੰਡੇ ਗਏ ਨੇ। ਆਮ ਆਦਮੀ ਪਾਰਟੀ ਦੇ ਬੁਲਾਰੇ ਪ੍ਰਨੰਦ ਧਵਨ ਸਾਡੇ ਨਾਲ ਨੇ। ਧਵਨ ਜੀ, ਕਿਸ ਤਰ੍ਹਾਂ ਵੇਖਦੇ ਹੋ ਅੱਜ ਜਿਹੜੀ ਆ ਵੱਡੀ ਲੀਡ ਦੇ ਨਾਲ, ਮੇਰੇ ਹਿਸਾਬ ਦੇ ਨਾਲ ਇਤਿਹਾਸ ਦੇ ਵਿੱਚ ਪਹਿਲਾਂ ਹੋਇਆ ਕਿ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ?
ਦੇਖੋ, ਅੱਜ ਇੱਕ ਗੱਲ ਤਾਂ ਸਾਫ਼ ਹੋ ਗਈ ਕਿ ਪੰਜਾਬ ਦਾ ਹਰਮਨ ਪਿਆਰਾ ਪੁੱਤ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਇੱਕ ਹਰਮਨ ਪਿਆਰੇ ਨੇਤਾ ਨੇ ਔਰ ਅੱਜ ਵੀ ਉਹਨਾਂ ਦਾ ਜਾਦੂ ਪੰਜਾਬ 'ਚ ਚੱਲ ਰਿਹਾ ਹੈ। ਸਭ ਤੋਂ ਵੱਧ ਮੈਂ ਵਧਾਈ ਦੇਣਾ ਜਲੰਧਰ ਵੈਸਟ ਦੇ ਲੋਕਾਂ ਨੂੰ, ਕਿਉਂਕਿ ਜਲੰਧਰ ਵੈਸਟ ਬਣੇਗਾ ਹੁਣ ਹੀਰੋ ਔਰ ਬਣੇਗਾ ਬੈਸਟ, ਇਹ ਹੋਊਗਾ। ਔਰ ਤੁਸੀਂ ਦੇਖੋ, ਅੱਜ ਇੱਕ ਗੱਲ ਸਾਫ਼ ਹੋ ਗਈ, ਜਿਹੜੀ ਰਿਵਾਇਤੀ ਪਾਰਟੀਆਂ, ਮੈਂ ਚਾਹੇ ਕਾਂਗਰਸ ਦੀ ਗੱਲ ਕਰਾਂ, ਚਾਹੇ ਅੱਜ ਮੈਂ ਗੱਲ ਕਰਾਂ ਸ਼੍ਰੋਮਣੀ ਅਕਾਲੀ ਦਲ ਦੀ ਜਾਂ ਭਾਜਪਾ ਦੀ, ਜਿਹੜੀ ਵੱਡੀਆਂ ਵੱਡੀਆਂ ਡੀਗਾਂ ਮਾਰਦੀਆਂ ਸੀ ਜੀ, ਮੰਜਾ ਗੋਲ ਕਰ ਦੇਣਾ ਇਹ ਉਹ, ਅੱਜ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਮੈਂ ਰਿਪੀਟ ਕਰਦਾ ਹਾਂ, ਜ਼ਮਾਨਤਾਂ ਜ਼ਬਤ ਹੋਈਆਂ ਦਾ ਮਤਲਬ ਹੈ ਲੋਕਾਂ ਨੇ ਸਾਰਾ ਸਿਰੇ ਤੋਂ ਨਖਾਰਿਆ ਇਹਨਾਂ ਨੂੰ। ਔਰ ਇਹ ਨਖਾਰਤਾ ਲੋਕਾਂ ਨੇ, ਸਿਰਫ ਜਲੰਧਰ ਦੇ ਲੋਕਾਂ ਨੇ ਨਹੀਂ, ਇਹ ਪੰਜਾਬ ਦੇ ਲੋਕਾਂ ਨੇ ਵੀ ਨਖਾਰਿਆ। ਅੱਜ ਕੱਲਾ ਕੱਲਾ ਸਾਡਾ ਵਰਕਰ ਜਿਹੜਾ 24-24 ਘੰਟੇ ਜਲੰਧਰ 'ਚ ਜਾ ਕੇ ਜਿਹਨੇ ਕੰਮ ਕੀਤਾ, ਡੋਰ ਟੂ ਡੋਰ ਕੀਤੀ, ਲੋਕਾਂ ਨੂੰ ਦੁਬਾਰਾ ਤੋਂ ਪੰਜਾਬ ਦੀ ਸਰਕਾਰ ਦੀ ਇੱਕ ਇੱਕ ਚੀਜ਼ਾਂ ਦੱਸੀਆਂ ਜੋ ਗਰਾਊਂਡ ਤੇ ਹੋ ਰਹੀਆਂ ਨੇ। ਐਸਐਸਐਫ ਸਿਕਿਉਰਿਟੀ ਫੋਰਸ ਦੀ ਤੁਸੀਂ ਗੱਲ ਕਰ ਲਓ, ਸਰਕਾਰੀ ਨੌਕਰੀਆਂ ਦੀ ਗੱਲ ਕਰੋ, ਸੋ ਲੋਕਾਂ ਨੇ ਦੇਖ ਲਿਆ ਕਿ ਜੇ ਪੰਜਾਬ 'ਚ ਕੋਈ ਸੁਨਹਿਰਾ ਪੰਜਾਬ ਬਣਾ ਸਕਦਾ ਹੈ, ਉਹ ਆਮ ਆਦਮੀ ਪਾਰਟੀ ਪੰਜਾਬ ਹੈ ਔਰ ਉਹ ਅਗਵਾਈ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਬਣੇਗੀ।
ਪਰ ਜਿੱਤ ਤੋਂ ਬਾਅਦ ਹੁਣ ਸਵਾਲ ਵੀ ਚੁੱਕਣੇ ਖੜੇ ਹੋ ਗਏ, ਕਹਿੰਦੇ ਈਵੀਐਮ ਦੇ ਵਿੱਚ ਗੜਬੜੀ ਹੋ ਗਈ। ਪਿਛਲੇ 2 ਦਿਨਾਂ ਦੇ ਵਿੱਚ ਹਰ ਤਰ੍ਹਾਂ ਦਾ ਹੱਥਕੰਡਾ ਜਿਹੜਾ ਆਮ ਆਦਮੀ ਪਾਰਟੀ ਨੇ ਜਲੰਧਰ ਦੇ ਵਿੱਚ ਅਪਣਾਇਆ ਆ।
ਫਿਰ ਮੇਰੇ ਹਿਸਾਬ ਨਾਲ ਤਾਂ ਜਦ ਚੰਨੀ ਸਾਹਿਬ ਜਿੱਤੇ ਸੀ, ਈਵੀਐਮ 'ਚ ਗੜਬੜੀ ਤਦ ਵੀ ਹੋਣੀ ਸੀਗੀ। ਫਿਰ ਮੇਰੇ ਹਿਸਾਬ ਨਾਲ ਠੀਕ ਹੈ, ਭਾਜਪਾ ਜੇ ਇਹ ਗੱਲ ਕਵੇ ਤੇ ਫਿਰ ਤਾਂ ਨਰਿੰਦਰ ਮੋਦੀ ਜੀ ਵੀ ਜਿਹੜੇ ਜਿੱਤੇ, ਉੱਥੇ ਵੀ ਇਹ ਈਵੀਐਮ 'ਚ ਗੜਬੜੀ ਹੋਣੀ ਹੈ। ਸੋ ਗੱਲ ਪਤਾ ਕੀ ਹੈ, ਇਹ ਪਾਰਦਰਸ਼ਿਤਾ ਤਰੀਕੇ ਦੇ ਨਾਲ ਇਲੈਕਸ਼ਨ ਲੜੀ ਗਈ, ਪਾਰਦਰਸ਼ਿਤਾ ਤਰੀਕੇ ਨਾਲ ਇਲੈਕਸ਼ਨ ਹੋਈ, ਰਿਜ਼ਲਟ ਆਇਆ। ਜਲੰਧਰ ਦੇ ਲੋਕਾਂ ਨੇ, ਪੱਛਮੀ ਦੇ ਲੋਕਾਂ ਨੇ ਸਾਨੂੰ ਚੁਣਿਆ, ਮੋਹਨ ਭਗਤ ਜੀ ਨੂੰ ਚੁਣਿਆ। ਮਹਿੰਦਰ ਭਗਤ ਜੀ ਨੂੰ ਚੁਣਨ ਦਾ ਇੱਕ ਕਾਰਨ ਸੀ ਉਹਨਾਂ ਦੀ ਸਾਫ਼ ਛਵੀ, ਇੱਕ ਕਾਰਨ ਸੀ ਆਮ ਆਦਮੀ ਪਾਰਟੀ ਦੀ ਕਾਰਜਸ਼ੈਲੀ ਜਿਹੜੀ 2 ਸਾਲ ਬੇਮਿਸਾਲ ਗਏ ਨੇ, ਉਹਦੀ ਕਾਰਜਸ਼ੈਲੀ ਸੀਗੀ।
ਸੋ ਜਿਸ ਕਰਕੇ ਗੱਲਾਂ ਸਾਫ਼ ਨੇ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਜਿਹੜਾ ਸੁਪਨਾ ਹੈ ਨਾ ਸੁਨਹਿਰਾ ਪੰਜਾਬ ਬਣਾਉਣ ਦਾ, ਜਿਹੜਾ 2 ਸਾਲਾਂ ਤੋਂ ਚੱਲ ਰਿਹਾ ਹੈ ਔਰ ਅਗਲੇ ਵੀ 3 ਸਾਲ ਸਾਡੀ ਸਰਕਾਰ ਪਈ ਹੈ। ਤੁਸੀਂ ਦੇਖੋਗੇ, 2027 ਤੱਕ ਅਸੀਂ ਲੋਕਾਂ ਕੋਲ ਹੱਥ ਜੋੜ ਕੇ ਵੋਟਾਂ ਮੰਗਣ ਨਹੀਂ ਜਾਵਾਂਗੇ, ਲੋਕੀ ਸਾਨੂੰ ਆ ਕੇ ਵੋਟਾਂ ਪਾਣਗੇ। ਇਹ ਬਦਲਾਵ ਅਸੀਂ ਕੀਤਾ ਸੀ ਔਰ ਇਹ ਹੋਏਗਾ ਅੱਗੇ ਵੀ।
ਦਮਨ ਜੀ, ਤੁਸੀਂ ਹਰ ਐਕਟੀਵਿਟੀ ਨੂੰ ਦੇਖਦੇ ਹੋ, ਤੁਸੀਂ ਮੀਡੀਆ ਦੇ ਵਿੱਚ ਵੀ ਐਕਟਿਵ ਰਹਿੰਦੇ ਹੋ। ਖਾਸ ਕਰਕੇ ਲੋਕ ਸਭਾ ਚੋਣਾਂ ਦੇ ਵਿੱਚ ਵੱਡੀ ਲੀਡ ਨਾਲ ਚੰਨੀ ਸਾਹਿਬ ਉੱਥੋਂ ਜਿੱਤੇ ਸੀਗੇ, ਪਰ ਹੁਣ ਕੀ ਹੋ ਗਿਆ ਕਾਂਗਰਸ ਨੂੰ ਉੱਥੋਂ?
ਦੇਖੋ, ਦੋ ਚੀਜ਼ਾਂ ਸੀਗੀਆਂ। ਲੋਕਾਂ ਨੂੰ, ਮੈਨੂੰ ਇਸ ਗੱਲ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈਗਾ, ਲੋਕਾਂ ਨੂੰ ਸਾਡੇ ਤੇ ਵੀ ਗੁੱਸਾ ਸੀ ਕਿਉਂਕਿ ਅਸੀਂ ਉੱਥੇ ਰਿੰਕੂ ਜੀ ਨੂੰ ਲੈ ਕੇ ਆਏ। ਰਿੰਕੂ ਜੀ ਨੂੰ ਲੋਕਾਂ ਨੇ ਬੜੇ ਚਾਅ ਨਾਲ ਜਿਤਾਇਆ, ਉਹਨਾਂ ਨੂੰ ਸੀਗਾ ਕਿ ਉਹ ਕੰਮ ਕਰਨਗੇ। ਸ਼ੀਤਲ ਅਨੁਰਾਗ ਦੀ ਮੈਂ ਗੱਲ ਕਰਾਂ, ਇੱਕ ਦਲ ਬਦਲੂ ਇਨਸਾਨ ਜਿਹੜਾ ਸਰਕਾਰ ਦੇ ਵਿੱਚ ਆਇਆ ਔਰ ਉਸ ਤੋਂ ਬਾਅਦ ਲੋਕਾਂ ਦੇ ਕੰਮ ਨਹੀਂ ਕੀਤੇ, ਆਪਣੀ ਨਲਾਇਕੀ ਨੂੰ ਛੁਪਾਉਣ ਵਾਸਤੇ ਸਰਕਾਰ ਨੂੰ ਕੋਸਣਾ ਸ਼ੁਰੂ ਕੀਤਾ ਔਰ ਪਾਰਟੀ ਛੱਡੀ। ਸੋ ਲੋਕਾਂ ਨੂੰ ਉਹ ਗੁੱਸਾ ਜਿਹੜਾ ਸੀ ਨਾ, ਉਹ ਉਸ ਵਕਤ ਸਾਡੇ ਤੇ ਨਿਕਲਿਆ ਕਿਉਂਕਿ ਜਿਹੜੇ ਰਿੰਕੂ ਜੀ ਸੀਗੇ, ਰਿੰਕੂ ਜੀ ਨੇ ਕੋਈ ਕੰਮ ਨਹੀਂ ਕੀਤਾ ਔਰ ਇੱਕ ਸਾਲ ਦੇ ਬਾਅਦ ਪਾਰਟੀ ਬਦਲ ਕੇ ਦੂਜੀ ਪਾਰਟੀ ਤੇ ਚਲੇ ਗਏ। ਸੋ ਅੱਜ ਦੀ ਜਿਹੜੀ ਕਾਰਜਸ਼ੈਲੀ ਸੀ ਨਾ, ਦੇਖੋ, ਉਹ ਇਲੈਕਸ਼ਨਾਂ ਸੀਗੀਆਂ ਜਦ ਇਹ ਤੁਹਾਨੂੰ ਚੀਜ਼ਾਂ ਸਮਝਣੀਆਂ ਪੈਣਗੀਆਂ, ਲੋਕ ਬਹੁਤ ਸਮਝਦਾਰ ਨੇ। ਜਿਹੜੀਆਂ ਲੋਕ ਸਭਾ ਚੋਣਾਂ ਹੁੰਦੀਆਂ ਨੇ, ਉਹ ਦੇਸ਼ ਦੇ ਮੁੱਦਿਆਂ ਤੇ ਹੁੰਦੀਆਂ ਨੇ, ਜਿਹੜੀ ਸੂਬੇ ਦੀਆਂ ਚੋਣਾਂ ਹੁੰਦੀਆਂ ਨੇ, ਉਹ ਸੂਬੇ ਦੇ ਮੁੱਦੇ ਤੇ ਹੁੰਦੀਆਂ ਨੇ। ਸੋ ਇੱਕ ਗੱਲ ਤਾਂ ਸਾਫ਼ ਹੈ ਕਿ ਪੰਜਾਬ ਜਿਹੜਾ ਹੈ ਉਹ ਸੁਰੱਖਿਅਤ ਹੈ ਔਰ ਸੁਰੱਖਿਅਤ ਹੈ ਸਿਰਫ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਆਮ ਆਦਮੀ ਪਾਰਟੀ ਦੀ ਅਗਵਾਈ ਵਿੱਚ ਔਰ ਇੱਕ ਇੱਕ ਵਲੰਟੀਅਰ ਦੀ ਅਗਵਾਈ ਦੇ ਵਿੱਚ। ਤੁਸੀਂ ਇਹ ਜਿਹੜੇ ਭੀੜ ਦੇਖ ਰਹੇ ਹੋ ਨਾ, ਇਹ ਸਾਡਾ ਵਰਕਰ ਹੈ, ਇਹ ਕਿਤੋਂ ਬਾਹਰੋਂ ਲਿਆਇਆ ਗਿਆ ਬੰਦਾ ਨਹੀਂ ਹੈ। ਇਹ ਆਮ ਲੋਕ ਨੇ ਜਿਨ੍ਹਾਂ ਨੇ ਦਿਲ ਨਾਲ, ਜਿਨ੍ਹਾਂ ਨੇ ਮਿਹਨਤ ਕਰਕੇ, ਜਜ਼ਬੇ ਨਾਲ, ਇਮਾਨਦਾਰੀ ਨਾਲ ਕੰਮ ਕੀਤੇ ਜਲੰਧਰ ਤੋਂ ਜਾ ਕੇ, ਸਾਡੇ ਜਲੰਧਰ ਦੇ ਵਰਕਰਾਂ ਨੇ ਕੀਤੇ। ਅੱਜ ਉਹਦੀ ਰਹਿਨੁਮਾਈ ਹੇਠ ਅਸੀਂ ਇਲੈਕਸ਼ਨ ਜਿੱਤੇ ਹਾਂ ਔਰ ਇਹ ਪੰਜਾਬ ਦੀ ਨਹੀਂ, ਇਤਿਹਾਸ ਕੱਢ ਲਓ ਪੰਜਾਬ ਦਾ, ਸਭ ਤੋਂ ਵੱਡੀ ਬਾਈ ਇਲੈਕਸ਼ਨਾਂ ਦੀ ਜਿੱਤ ਹੈ ਕਿ 40,000 ਵੋਟਾਂ ਦੀ ਜਿਹੜੀ ਲੀਡ ਆਈ ਹੈ ਨਾ, ਇਹ ਜਲੰਧਰ ਦੇ ਲੋਕਾਂ ਨੇ ਸਾਨੂੰ ਆਪਣਾ ਮਾਣ, ਸਤਿਕਾਰ ਔਰ ਪਿਆਰ ਦਿੱਤਾ ਹੈ।
ਸ਼ੀਤਲ ਅੰਗੁਰਾਲ ਜੀ ਨਾ ਕੋਈ ਪੈਨ ਡਰਾਈਵ ਦੀ ਗੱਲ ਕਰਦੇ ਸੀ, ਖੁਲਾਸਿਆਂ ਦੀ ਗੱਲ ਕਰਦੇ ਸੀਗੇ। ਤੁਸੀਂ ਸ਼ਾਇਦ ਸੁਣਿਆ ਹੋਵੇਗਾ ਵੀ ਮੈਂ ਅੱਜ ਪੈਨ ਡਰਾਈਵ ਮੁੱਖ ਮੰਤਰੀ ਸਾਹਿਬ ਨੂੰ ਦੇ ਦੇਣੀ ਆ। ਕਿੱਥੇ ਜਾਊਗੀ ਪੈਨ ਡਰਾਈਵ?
ਗੱਲ ਤੇ ਹੈ ਜੀ, ਸ਼ੀਤਲ ਅਨੁਰਾਗ ਕਿੱਥੇ ਜਾਣਗੇ, ਮੇਰਾ ਸਵਾਲ ਤੇ ਇਹ ਹੋਣਾ ਚਾਹੀਦਾ ਹੈ। ਤੁਸੀਂ ਉਲਟਾ ਸਵਾਲ ਪੈਨ ਡਰਾਈਵ ਦਾ ਪੁੱਛ ਰਹੇ ਹੋ। ਮੈਂ ਨਾ ਸਵੇਰ ਦੀ ਜਦ ਨਿਊਜ਼ ਦੇਖ ਰਿਹਾ ਸੀ ਨਾ, ਸ਼ੀਤਲ ਅਨੁਰਾਗ ਜੀ ਇੱਕ ਮੋਟਰਸਾਈਕਲ ਦੇ ਪਿੱਛੇ ਬੈਠ ਕੇ ਇੱਕ ਚਲਦੀਆਂ ਚੋਣਾਂ 'ਚ ਜਿਹੜੀ ਗਿਣਤੀ ਚੱਲ ਰਹੀ ਸੀ ਨਾ, ਰਿਜ਼ਲਟ ਆ ਰਿਹਾ ਸੀ, ਉਹ ਚੌਥੇ ਰਾਊਂਡ 'ਚ ਹੀ ਨਿਕਲ ਗਏ ਕਿਉਂਕਿ ਲੋਕਾਂ ਨੇ ਉਹਨਾਂ ਨੂੰ ਰਾਊਂਡ ਨਹੀਂ, ਡੱਬਾ ਗੋਲ ਕਰ ਦਿੱਤਾ ਹੈ। ਸੋ ਡੱਬਾ ਗੋਲ ਤਾਂ ਹੋ ਗਿਆ ਸ਼ੀਤਲ ਅਨੁਰਾਗ ਦਾ, ਡੱਬਾ ਗੋਲ ਹੋ ਗਿਆ ਭਾਜਪਾ ਦਾ ਔਰ ਪੰਜਾਬ 'ਚ ਵੀ ਹੋ ਗਿਆ। ਔਰ ਤੁਸੀਂ ਦੇਖੋਗੇ ਆਉਣ ਵਾਲੀਆਂ 2027 ਦੇ ਵਿੱਚ ਇਹਨਾਂ ਨੂੰ ਜ਼ੀਰੋ ਆਣਾ, ਜ਼ੀਰੋ, ਉਹ ਵੀ ਗੋਲ ਹੀ ਆਣਾ ਹੈ। ਔਰ ਸਾਨੂੰ 92 ਮਿਲੇ ਸੀ, ਹੁਣ ਇਸ ਤੋਂ ਬਾਅਦ 117 ਮਿਲਣੇ ਹੈ।
ਅਕਾਲੀ ਦਲ ਦੀ ਤੁਸੀਂ ਗੱਲ ਕੀਤੀ, ਉਹਦੇ ਨਾਲ ਬਸਪਾ ਸੀ। ਅਕਾਲੀ ਦਲ ਦੇ ਲੋਗੋ ਤੇ ਉਹਨਾਂ ਦੇ ਚੋਣ ਨਿਸ਼ਾਨ ਦੇ ਉੱਤੇ ਇੱਕ ਬੀਬੀ ਨੇ ਚੋਣ ਲੜੀ, ਉਧਰ ਬਸਪਾ ਵੱਲੋਂ ਜਿਹੜੇ ਸੀ ਆਜ਼ਾਦ ਉਹਨਾਂ ਦੇ ਉਮੀਦਵਾਰ ਸੀ, ਪਰ ਦੋਵਾਂ ਦੀ ਵੋਟ ਕਿਤੇ 1000 1500 ਤੱਕ ਨਹੀਂ ਪਹੁੰਚੀ।
ਗੱਲ ਪਤਾ ਕੀ ਹੈ?
ਇੱਕ ਪਾਸੇ ਸੁਖਬੀਰ ਬਾਦਲ ਸੀ, ਦੂਜੇ ਪਾਸੇ ਜਿਹੜਾ ਬਾਗੀ ਧੜਾ ਸੀਗਾ ਜੀ।
ਦੇਖੋ, ਗੱਲ ਪਤਾ ਕੀ ਹੈ ਕਿ ਅਕਾਲੀ ਦਲ ਦਾ ਤਾਂ ਖਾਲੀ ਦਲ ਹੋ ਗਿਆ। ਸੁਖਬੀਰ ਸਾਹਿਬ ਬਾਦਲ ਸਾਹਿਬ ਕੁਝ ਕਹਿੰਦੇ ਨੇ, ਅਕਾਲੀ ਦਲ ਦੇ ਜਿਹੜੇ ਹੋਰ ਲੀਡਰ ਨੇ ਉਹ ਕੁਝ ਹੋਰ ਕਹਿੰਦੇ ਨੇ। ਉਹ ਤੇ ਕਹਿੰਦੇ ਲਾਹੋ ਇਹਨਾਂ ਨੂੰ ਗੱਦੀ ਤੋਂ, ਉਹ ਗੱਦੀ ਕਹਿੰਦੇ ਆ। ਉਹ ਇਹ ਨਹੀਂ ਕਹਿੰਦੇ ਕਿ ਪਾਰਟੀ ਦੀ ਲੀਡਰਸ਼ਿਪ ਤੋਂ ਲਾਹੋ, ਕਹਿੰਦੇ ਗੱਦੀ ਤੋਂ ਲਾਹੋ, ਕਿਉਂਕਿ ਇਹਨਾਂ ਨੇ ਗੱਦੀਆਂ ਬਣਾਈਆਂ, ਇਹਨਾਂ ਨੇ ਰਾਜ ਕੀਤੇ, ਸੇਵਾ ਨਹੀਂ ਕੀਤੀ। ਅਕਾਲੀ ਦਲ ਦੀ ਅੱਜ ਇਹ ਪੋਜੀਸ਼ਨ ਹੈ ਕਿ ਤੁਸੀਂ ਅੱਜ ਦੇਖਿਆ ਹੀ ਹੈ ਕਿ ਅੱਜ ਉਹਨਾਂ ਦੇ ਕੀ ਖਸਤਾ ਹਾਲਾਤ ਹੋਏ। ਬਸਪਾ ਦਾ ਜਿਹੜਾ ਬਸਤਾ ਸੀ, ਉਹ ਵੀ ਗੋਲ ਹੋ ਗਿਆ। ਸੋ ਗੱਲ ਤਾਂ ਬੜੀ ਸਾਫ਼ ਹੈ, ਇੱਕੋ ਪਾਰਟੀ, ਇੱਕੋ ਪੰਜਾਬ ਦਾ ਪਿਆਰਾ ਪੁੱਤਰ, ਉਹਦੀ ਟੀਮ, ਪੰਜਾਬ ਦੇ ਲੋਕਾਂ ਨੇ ਉਹਨੂੰ ਦਿਲੋਂ ਨਾਲ ਲਾ ਲਿਆ, ਗਲ ਨਾਲ ਲਾ ਲਿਆ ਔਰ ਇਹ ਦੁਬਾਰਾ ਸੁਨੇਹਾ ਪਹੁੰਚ ਗਿਆ। 2022 ਦੇ ਵਿੱਚ ਵੀ ਪਹੁੰਚਿਆ ਸੀਗਾ, 2024 ਦੇ ਵਿੱਚ ਵੀ ਪਹੁੰਚ ਗਿਆ ਔਰ 2027 ਦੇ ਵਿੱਚ ਵੀ ਇਹੀ ਸੁਨੇਹਾ ਕਾਂਗਰਸ, ਭਾਜਪਾ, ਅਕਾਲੀ ਦਲ ਤੇ ਬਸਪਾ ਨੂੰ ਮਿਲੇਗਾ।
ਬਾਕੀ ਜਿਹੜੀ ਚਾਰ ਵਿਧਾਨ ਸਭਾ ਦੇ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਹੈ, ਲੱਗਦਾ ਕਿ ਉੱਥੇ ਕੋਈ ਆਮ ਆਦਮੀ ਪਾਰਟੀ ਆਪਣਾ ਇਸੇ ਤਰ੍ਹਾਂ ਹੀ ਚੰਗਾ ਉਮੀਦਵਾਰ ਖੜਾ ਕਰ ਸਕਦੀ ਹੈ, ਫਿਰ ਚੰਗੀ ਲੀਡ ਨਾਲ ਜਿੱਤ ਪ੍ਰਾਪਤ ਸਕਦੀ ਹੈ? ਕਿਉਂਕਿ ਉੱਥੇ ਵੀ ਗੱਲ ਕਰੀਏ ਰਾਜਾ ਵੜਿੰਗ ਨੇ, ਦੂਜੇ ਪਾਸੇ ਗੱਲ ਕਰੀਏ ਸੁਖਜਿੰਦਰ ਸਿੰਘ ਡਿਪਟੀ ਸੀਐਮ ਰੰਧਾਵਾ ਸਾਹਿਬ ਨੇ ਜਿਹੜੇ, ਉਹਨਾਂ ਦੇ ਸਾਹਮਣੇ ਵੀ ਜਿਹੜੇ ਮੁਕਾਬਲੇ ਚੰਗੇ ਕੈਂਡੀਡੇਟ ਚਾਹੀਦੇ ਨੇ।
ਦੇਖੋ, ਪਹਿਲੀ ਗੱਲ ਤੇ ਆਮ ਆਦਮੀ ਪਾਰਟੀ ਇਟਸੈਲਫ ਜਿਹੜੀ ਛਵੀ ਹੈ ਉਹ ਕੀ ਹੈ, ਅੱਜ ਪੰਜਾਬ ਦੇ ਲੋਕਾਂ ਨੇ ਇੱਕ ਸੁਨੇਹਾ ਦਿੱਤਾ ਹੈ। ਸੋ ਸਾਡਾ ਕੋਈ ਵੀ ਇੱਕ ਨੁਮਾਨਾ ਜਿਹਾ ਅਸੀਂ ਵਰਕਰ ਵੀ ਲੜਾ ਦਿਆਂਗੇ ਨਾ, ਮੈਂ ਇੱਕ ਗਰੰਟੀ ਨਾਲ ਕਹਿਣਾ ਉਹ ਉੱਥੇ ਜਿੱਤੇਗਾ ਔਰ ਵੱਡੀ ਲੀਡ ਨਾਲ ਜਿੱਤੇਗਾ, ਕਿਉਂਕਿ ਇਹ ਲੋਕਾਂ ਨੇ ਆਪਣੇ ਹਲਕਿਆਂ 'ਚ ਕਦੀ ਕੰਮ ਨਹੀਂ ਕੀਤੇ। ਜੇ ਕੰਮ ਹੋਇਆ ਪੰਜਾਬ ਦੇ ਵਿੱਚ, ਤੁਸੀਂ ਦੇਖੋ ਅੱਡ ਅੱਡ ਚੀਜ਼ਾਂ ਦੇਖੋ, ਅੱਜ ਪਹਿਲੀ ਵਾਰ ਹੋਇਆ ਜਿਹੜਾ ਬਾਹਰਲੇ ਦੇਸ਼ਾਂ ਤੋਂ ਜਿਹੜਾ ਸਾਡਾ ਯੂਥ ਹੈ ਨਾ, ਉਹ ਅੱਜ ਪੰਜਾਬ 'ਚ ਵਾਪਸ ਆ ਰਿਹਾ। ਕਦੀ ਸੁਣਿਆ ਸੀ ਇਹੋ ਜਿਹੀਆਂ ਗੱਲਾਂ? ਕਦੀ ਦੇਖਿਆ ਸੀ ਕਿ 32,000 ਜਿਹੜੇ ਗੈਂਗਸਟਰਾਂ ਨੂੰ ਫੜ ਕੇ ਅੰਦਰ ਦਿੱਤਾ ਹੋਵੇ, ਉਹਨਾਂ ਤੇ ਪਰਚੇ ਹੋਏ ਹੋਣ? ਉਲਟਾ ਜਿਹੜਾ ਹਾਲਾਤ ਸੀਗੇ, ਇਹ ਹਾਲਾਤ ਹੁੰਦੇ ਸੀਗੇ ਕਿ ਮੁੱਖ ਮੰਤਰੀ ਕੋਠੀਆਂ 'ਚ ਬੈਠੇ ਰਹਿੰਦੇ ਸੀਗੇ ਤੇ ਕਾਂਗਰਸ ਦੀ ਸਰਕਾਰ ਨੇ ਵੀ ਦੋ ਦੋ ਡੱਬੇ ਗੋਲ ਕੀਤੇ, ਦੋ ਇੰਜਨ ਬਦਲੇ। ਪਹਿਲਾ ਇੰਜਨ ਆਪਣੇ ਘਰ ਬੈਠਾ ਸੀਗਾ, ਉੱਥੇ ਫੁੱਸ ਹੋ ਗਿਆ, ਦੂਜਾ ਇੰਜਨ ਚੱਲਿਆ ਨਹੀਂ, ਲੋਕਾਂ ਨੇ ਵੈਸੇ ਘਰੋਂ ਲਾਤਾ। ਸੋ ਇਹ ਹਾਲਾਤ ਰਹੇ ਨੇ ਕਾਂਗਰਸ ਦੇ ਵੀ। ਅਕਾਲੀ ਦਲ ਦੀ ਤੇ ਅਸੀਂ ਗੱਲ ਹੀ ਨਾ ਨਾ ਕਰੀਏ। ਮੈਂ ਸਮਝਦਾ ਅਕਾਲੀ ਦਲ ਤੇ ਪੰਜਾਬ 'ਚ ਹੈ, ਤੁਹਾਨੂੰ ਦਿਖਦੀ ਹੈ ਕਿਤੇ? ਤੁਹਾਨੂੰ ਦਿਖ ਰਹੀ ਹੈ? 800 ਵੋਟਾਂ, 400 ਵੋਟਾਂ, ਇਹ ਵਿਧਾਨ ਸਭਾ 'ਚ ਇਹਨਾਂ ਦੇ ਹਾਲਾਤ ਨੇ। ਮੇਰੇ ਹਿਸਾਬ ਨਾਲ ਸਾਡਾ ਤੇ ਕੌਂਸਲਰ 3000 ਦੀ ਲੀਡ ਤੋਂ ਜਿੱਤੂਗਾ ਤੇ ਇਹਨਾਂ ਦੇ ਤੇ ਮੇਰੇ ਖਿਆਲ ਨਾਲ ਜਿਹੜੇ ਵਿਧਾਨ ਸਭਾ 'ਚ ਲੜੇ ਨੇ 8-800, 9-900, 1000-1000 ਵੋਟਾਂ ਲੈ ਰਹੇ। ਇਹ ਅਕਾਲੀ ਦਲ ਦੇ ਹਾਲਾਤ ਹੋ ਗਏ। ਸ਼ਰਮ ਆਣੀ ਚਾਹੀਦੀ ਅਕਾਲੀ ਦਲ ਨੂੰ। ਮੈਂ ਸਮਝਦਾ ਪੰਜਾਬ ਦੇ ਹਿੱਤ ਲਈ ਅਕਾਲੀ ਦਲ ਅੱਜ ਦੇ ਸਮੇਂ ਦੇ ਵਿੱਚ ਆਪਣਾ ਨਾਮ ਵਿਡਰਾਅ ਹੀ ਕਰ ਲਵੇ, ਇਹ ਵਧੀਆ ਰਹੂਗਾ ਜੀ ਉਹਨਾਂ ਦੇ ਵਾਸਤੇ।
ਦਮਨ ਜੀ, ਇੱਕ ਬਹੁਤ ਵੱਡਾ ਸਵਾਲ ਹੈ, ਇਸ ਵਾਰ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਖਾਸ ਕਰਕੇ ਆਮ ਆਦਮੀ ਪਾਰਟੀ ਵੱਲੋਂ ਹਲਕਾ ਇੰਚਾਰਜ ਜਿਹੜੇ ਉਹ ਦੂਰ ਰੱਖੇ ਗਏ, ਆਮ ਜਿਹੜੇ ਵਲੰਟੀਅਰ ਸੀ, ਆਮ ਜਿਹੜੇ ਲੋਕ ਸੀ, ਉਹ ਅੱਗੇ ਲਾਏ ਗਏ। ਲੱਗਦਾ ਕਿਤੇ ਨਾ ਕਿਤੇ ਇਹ ਚੀਜ਼ ਵੀ ਜਿਹੜੀ ਹੈ ਜਲੰਧਰ ਦੇ ਵਿੱਚ ਕਾਮਯਾਬ ਹੁੰਦੀ ਨਜ਼ਰ ਆਈ ਹੈ?
ਬਿਲਕੁਲ ਜੀ, ਦੇਖੋ ਵਰਕਰ ਕੌਣ ਹੈ। ਮੈਂ ਵੀ ਇੱਕ ਨੁਮਾਨਾ ਜਿਹਾ ਵਰਕਰ ਹਾਂ। ਪਾਰਟੀ ਨੇ ਮੈਨੂੰ ਮਾਨ ਬਖਸ਼ਿਆ, ਮੈਨੂੰ ਪੰਜਾਬ ਦਾ ਬੁਲਾਰਾ ਬਣਾਇਆ। ਮੈਂ ਆਪਣੇ ਪਿੰਡ ਤੋਂ ਸਰਪੰਚ ਵੀ ਹਾਂ। ਅੱਗੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਪਾਰਟੀ ਜਿੱਥੇ ਵੀ ਮੈਨੂੰ ਅੱਗੇ ਡਾਏਗੀ, ਮੈਂ ਉੱਥੇ ਪਾਰਟੀ ਦਾ ਜੋ ਹੁਕਮ ਹੋਏਗਾ ਮੈਂ ਉਹ ਕਰੂੰਗਾ। ਸਾਡੇ ਜਿਹੜੇ ਵੀ ਇਹ ਵਰਕਰ ਤੁਸੀਂ ਦੇਖ ਰਹੇ ਹੋ, ਇਹ ਵਰਕਰ ਨਹੀਂ ਹੈ, ਇਹ ਸਾਡੀ ਰੀੜ੍ਹ ਦੀ ਹੱਡੀ ਹੈ। ਕੋਈ ਕਿਸੇ ਵੀ ਪਾਰਟੀ ਦਾ ਜਿਹੜਾ ਵਰਕਰ ਹੁੰਦਾ ਨਾ, ਉਸ ਦੀ ਰੀੜ੍ਹ ਦੀ ਹੱਡੀ ਹੁੰਦਾ ਔਰ ਉਹ ਪਾਰਟੀ ਬਣਾਉਂਦਾ ਹੈ। ਆਮ ਆਦਮੀ ਪਾਰਟੀ ਇਨਕਲਾਬ ਤੋਂ ਚਲੀ ਸੀ। ਆਮ ਆਦਮੀ ਪਾਰਟੀ 2012 ਤੋਂ ਬਣੀ, ਅੱਜ ਨੈਸ਼ਨਲ ਪਾਰਟੀ ਬਣ ਗਈ। ਕਿਹਨੇ ਬਣਾਇਆ? ਇਹ ਲੋਕਾਂ ਦਾ ਪਿਆਰ ਔਰ ਵਰਕਰ ਦਾ ਜਜ਼ਬਾ ਹੈ। ਸੋ ਅੱਜ ਤੁਸੀਂ ਦੇਖੋ, ਮੈਂ ਬੁਰਾ ਨਾ ਮੰਨਣਾ, ਮੈਨੂੰ ਇਹ ਵੀ ਗੱਲ ਕਹਿਣ 'ਚ ਕੋਈ ਗੁਰੇਜ਼ ਨਹੀਂ, ਆਮ ਵਰਕਰ ਸੀਗੇ ਸਾਡੇ, 117 ਹਲਕਿਆਂ 'ਚ ਲੜੇ, 92 ਐਮਐਲਏ ਜਿੱਤ ਕੇ ਆਏ, ਚੇਅਰਮੈਨ ਬਣ ਰਿਹਾ, ਕੋਈ ਮੰਤਰੀ ਬਣ ਰਿਹਾ। ਇਹ ਕੌਣ ਸੀਗੇ? ਇਹ ਆਮ ਵਰਕਰ ਸੀਗੇ। ਅੱਜ ਵੀ ਤੁਸੀਂ ਖੂਬਸੂਰਤੀ ਦੇਖੀ ਹੈ ਕਿ ਮੰਤਰੀਆਂ ਨੂੰ ਅੱਜ ਉੱਥੋਂ ਦੇ ਵਾਰਡਾਂ ਦਾ ਇੰਚਾਰਜ ਬਣਾਇਆ ਗਿਆ। ਅੱਜ ਆਮ ਆਮ ਸਾਡੇ ਵਰਕਰ ਜਿਹੜੇ ਮੁੱਢਲੀ ਲੀਡਰਸ਼ਿਪ ਸੀ, ਉੱਥੇ ਵੀ ਵਾਰਡਾਂ ਦਾ ਇੰਚਾਰਜ ਬਣਾ ਦਿੱਤਾ ਗਿਆ। ਸੋ ਦੂਜੀ ਪਾਰਟੀ ਦੇ ਵਿੱਚ ਇਹ ਨਹੀਂ ਚੱਲਦਾ। ਅਸੀਂ ਗਰਾਊਂਡ ਲੈਵਲ ਤੇ ਰਹਿੰਦੇ ਹਾਂ, ਗਰਾਊਂਡ ਜ਼ੀਰੋ ਤੇ ਕੰਮ ਕਰਦੇ ਹਾਂ ਔਰ ਲੋਕਾਂ ਦਾ ਰੁਝਾਨ ਵੀ ਸਾਨੂੰ ਤਾਂ ਹੀ ਮਿਲਦਾ ਹੈ।
ਸੋ ਧੰਨਵਾਦ। ਇਹ ਸਨ ਆਮ ਆਦਮੀ ਪਾਰਟੀ ਦੇ ਬੁਲਾਰੇ ਦਵਨ ਜੀ, ਜਿਨ੍ਹਾਂ ਦੇ ਨਾਲ ਅਸੀਂ ਜਲੰਧਰ ਜਿਮਨੀ ਚੋਣਾਂ ਨੂੰ ਲੈ ਕੇ ਗੱਲਬਾਤ ਕੀਤੀ ਆ, ਜਿਨ੍ਹਾਂ ਦਾ ਕਹਿਣਾ ਕਿ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਜਿੱਤ ਦਾ ਕਾਰਨ ਪਾਰਟੀ ਦੀ ਰੀੜ੍ਹ ਦੀ ਹੱਡੀ ਜੋ ਵਰਕਰ ਹੈ, ਉਹਦੀ ਵਜ੍ਹਾ ਨਾਲ ਜਿਹੜੀ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਜਿੱਤ ਮਿਲੀ ਹੈ।